ਹਾਏ, ਗਰਮੀ ਗਰਮੀ ਹੋ ਗਈ, ਇੰਨੇ ਭਾਂਡੇ ਧੋਤੇ, ਦਿਲ ਕਰਦਾ ਏਸੀ 'ਚ ਜਾ ਕੇ ਬੈਠਾਂ। ਚਲ ਘੜੀ ਕੁ ਆਰਾਮ ਕਰਦੀ ਹਾਂ। ਹਾਏ, ਥੱਕ ਹੋ ਗਿਆ ਬਹੁਤ।
ਆ ਗਏ ਦੀਦੀ ਤੁਸੀਂ?
ਹਾਂਜੀ ਮੈਂਡੀ, ਹੋਰ ਕੀ ਕਰਦੀ?
ਹੋਰ ਹਾਂਜੀ, ਹੋਰ ਕੰਮ ਖਤਮ ਹੋ ਗਿਆ?
ਫੋਨ ਚਲਾਉਂਦੀ ਸੀ? ਹਾਂ, ਤੈਨੂੰ ਪਤਾ ਹੀ ਹੈ ਘਰ 'ਚ ਕਿੰਨੇ ਕੰਮ ਹੁੰਦੇ ਆ।
ਹਾਂਜੀ।
ਕੱਲੀ ਜਾਣੀ ਮੈਂ ਹੈਗੀ ਕੰਮ ਕਰਨ ਵਾਲੀ, ਥੱਕ ਹੋ ਜਾਂਦਾ। ਹੋਰ ਮੈਂਡੀ, ਮੰਮੀ ਪਾਪਾ ਦਾ ਆਇਆ ਜਾਂਦਾ ਫੋਨ?
ਹਾਂਜੀ ਦੀਦੀ, ਆ ਜਾਂਦਾ, ਹੋ ਜਾਂਦੀ ਗੱਲ।
ਠੀਕ ਨੇ ਘਰ ਸਾਰੇ?
ਹਾਂਜੀ, ਸਾਰੇ ਠੀਕ ਆ।
ਅੱਛਾ ਅੱਛਾ, ਮੈਂ ਨਾ ਇੱਕ ਗੱਲ ਕਹਿਣੀ ਸੀਗੀ।
ਹਾਂਜੀ, ਦੱਸੋ ਦੀਦੀ।
ਮੈਂ ਕਿਹਾ ਹੁਣ ਵਿਆਹ ਨੂੰ ਸਵਾ ਮਹੀਨਾ ਹੋ ਗਿਆ ਤੇ ਥੋੜਾ ਬਹੁਤਾ ਕੰਮ ਕਰਾਇਆ ਕਰਨਾ ਨਾਲ। ਤੈਨੂੰ ਪਤਾ ਮੈਂ ਵੀ ਘਰ 'ਚ ਇਕੱਲੀ ਆ, ਨਾਲ ਤੈਨੂੰ ਵੀ ਪਤਾ ਹੋਣਾ ਚਾਹੀਦਾ ਕਿਹੜਾ ਸਮਾਨ ਕਿੱਥੇ ਪਿਆ, ਕਿੱਥੇ ਨਹੀਂ। ਬਾਈ ਚਾਂਸ ਮੈਨੂੰ ਕਿਤੇ ਜਾਣਾ ਪੈ ਗਿਆ ਜਾਂ ਮੰਮੀ ਘਰੇ, ਫਿਰ ਅੱਧਾ ਪਿੱਛੋਂ ਤੁਸੀਂ ਭੁੱਖੇ ਥੋੜੀ ਰਹਿਣਾ ਵਾ।
ਹਾਂਜੀ, ਵੈਸੇ ਦੀਦੀ ਮੇਰੇ ਵਿਆਹ ਨੂੰ ਹਜੇ ਸਵਾ ਮਹੀਨਾ ਹੋਇਆ ਨਹੀਂ, ਦੋ ਚਾਰ ਦਿਨ ਰਹਿੰਦੇ ਆ।
ਤੇ ਕੋਈ ਗੱਲ ਨਹੀਂ, ਕੰਮ ਤਾਂ ਦੋ ਚਾਰ ਦਿਨ ਬਾਅਦ ਵੀ ਕਰਨਾ ਤੇ ਪਹਿਲਾਂ ਵੀ। ਕੋਈ ਗੱਲ ਨਹੀਂ, ਤੂੰ ਏਦਾਂ ਕਰ, ਮੈਨੂੰ ਚਾਹ ਬਣਾ ਕੇ ਲਿਆ ਦੇ, ਮੈਂ ਬੜੀ ਥੱਕੀ ਪਈ ਆ।
ਠੀਕ ਹੈ ਦੀਦੀ।
ਦੀਦੀ ਜੀ, ਹਜੇ ਮੇਰੇ ਵਿਆਹ ਨੂੰ ਸਵਾ ਮਹੀਨਾ ਨਹੀਂ ਹੋਇਆ। ਮਹਾਰਾਣੀ, ਤੈਨੂੰ ਤਾਂ ਮੈਂ ਸਿੱਧਾ ਕਰੂੰ। ਲਾਤੀ ਨਾ ਚਾਹ ਬਣਾਉਣੀ, ਸਾਰੇ ਕੰਮ ਕਰਾਉਂ ਹੌਲੀ ਹੌਲੀ। ਬੈਠੀ ਸੀ ਸੱਜ ਕੇ ਫੋਨ ਚਲਾਉਂਦੀ, ਹੁਣ ਮੈਂ ਚਲਾਵਾਂ ਫੋਨ ਹੁਣ। ਆਏ।
ਇਹ ਫਰਾਈ ਪੈਨ ਕਿੱਥੇ ਆ? ਚ ਵੀ ਨਹੀਂ ਹੈਗਾ। ਲਾਈਟਰ ਕਿੱਥੇ ਗਿਆ ਹੁਣ? ਹਮ, ਚੀਨੀ ਪੱਤੀ ਕਿੱਥੇ ਆ? ਮੈਨੂੰ ਤਾਂ ਕੁਛ ਵੀ ਨਹੀਂ ਲੱਭਦਾ ਪਿਆ।
ਦੀਦੀ ਨੂੰ ਪੁੱਛ ਕੇ ਆਉਂਦੀ ਹਾਂ। ਦੀਦੀ, ਦੀਦੀ, ਚਾਹ ਪੱਤੀ ਨਹੀਂ ਲੱਭਦੀ ਪਈ ਮੈਨੂੰ, ਕਿੱਥੇ ਪਈ ਆ?
ਮੈਂਡੀ ਉੱਥੇ ਹੀ ਹੋਣੀ ਆ, ਦੇਖੀ ਮਸਾਂ ਮੇਰੀ ਅੱਖ ਲੱਗੀ ਸੀ।
ਦੀਦੀ, ਮੈਨੂੰ ਪਤਾ ਨਹੀਂ ਨਾ ਅਜੇ ਕਿੱਥੇ ਪਿਆ ਸਮਾਨ।
ਧਿਆਨ ਨਾਲ ਦੇਖ, ਸਾਹਮਣੇ ਹੀ ਪਈ ਹੋਣੀ ਆ। ਮੇਰੇ ਪੈਰ ਬਹੁਤ ਦੁਖਦੇ ਪਏ ਆ, ਮੇਰੀ ਭੈਣ ਬਣ ਕੇ ਆਪੇ ਲੱਭ ਲਾ ਦੇਖੀ। ਤਾਂ ਹੀ ਮੈਂ ਕਹਿੰਦੀ ਹੁੰਨੀ ਆ ਕਿ ਕੋਲ ਖੜਿਆ ਕਰ, ਪਤਾ ਹੋਣਾ ਚਾਹੀਦਾ ਚੀਜ਼ ਦਾ। ਸਾਹਮਣੇ ਹੀ ਪਈ ਹੋਣੀ ਆ।
ਠੀਕ ਹੈ। ਇਹ ਕਿੱਥੇ ਆ ਚੀਨੀ? ਹਮ, ਹਾਂ, ਮਿਲ ਗਈ। ਇਹ 'ਚ ਕੀ ਆ? ਮੈਂ ਤਾਂ ਸੋਚਿਆ ਸੀ ਮੈਨੂੰ ਇਹਨਾਂ ਨੇ ਬੜੀ ਡੈਕੋਰੇਸ਼ਨ ਕਰਕੇ ਚੌਂਕੇ ਚੜਾਉਣਗੇ, ਬਟ ਇਹਨਾਂ ਨੇ ਤਾਂ ਮੈਨੂੰ ਸਿੱਧੀ ਚਾਹ ਬਣਾਉਣ ਨੂੰ ਕਹਿ ਦਿੱਤਾ। ਕੋਈ ਇਹਨਾਂ ਨੇ ਮੇਰੇ ਤੋਂ ਹਲਵਾ ਨਹੀਂ ਬਣਵਾਇਆ, ਕੋਈ ਮਿੱਠੀ ਰੋਟੀ ਨਹੀਂ ਬਣਵਾਈ। ਅੱਜ ਕੱਲ੍ਹ ਤਾਂ ਇੰਨੀਆਂ ਰੀਲਸ ਆਉਂਦੀਆਂ ਆ ਕਿ ਇੰਨੀ ਡੈਕੋਰੇਸ਼ਨ ਕੀਤੀ ਹੁੰਦੀ, ਇਹਨਾਂ ਨੇ ਕੁਛ ਵੀ ਨਹੀਂ ਕਰਾਇਆ। ਪਤਾ ਨਹੀਂ ਕਿਹੋ ਜਿਹੇ ਹੋਣਗੇ ਇਹ, ਅੱਗੇ ਅੱਗੇ ਕੀ ਕੀ ਕਰਾਉਣਗੇ। ਦੀਦੀ, ਚਾਹ ਲੈ ਲਓ।
ਬਣ ਗਈ ਚਾਹ?
ਹਾਂਜੀ ਹਾਂਜੀ।
ਬਣ ਗਈ? ਬਹਿ ਜਾ। ਮੈਂਡੀ, ਇਹ ਕਿੱਦਾਂ ਚਾਹ ਬਣਾਈ ਆ? ਤੈਨੂੰ ਚਾਹ ਨਹੀਂ ਬਣਾਉਣੀ ਆਉਂਦੀ?
ਕਿਉਂ, ਪਸੰਦ ਨਹੀਂ ਆਈ ਤੁਹਾਨੂੰ?
ਪਸੰਦ ਨਹੀਂ ਆਈ। ਮੈਨੂੰ ਤਾਂ ਲੱਗਦਾ ਤੂੰ ਕਦੇ ਚਾਹ ਬਣਾਈ ਨਹੀਂ ਆਪਣੇ ਪੇਕੇ ਘਰ।
ਦੀਦੀ, ਮੈਂ ਕਦੀ ਕੰਮ ਨਹੀਂ ਨਾ ਕੀਤਾ, ਮੈਂ ਜੌਬ ਕਰਦੀ ਸੀ, ਮੈਨੂੰ ਇੰਨਾ ਪਤਾ ਨਹੀਂ ਹੈਗਾ ਕੰਮ ਕਿਵੇਂ ਕਰਨਾ।
ਤੇ ਰਿਸ਼ਤਾ ਹੋਏ ਨੂੰ ਛੇ ਮਹੀਨੇ ਹੋ ਗਏ ਸੀ ਤੇ ਤੈਨੂੰ ਚਾਹ ਵੀ ਨਹੀਂ ਬਣਾਉਣੀ ਆਉਂਦੀ? ਬੰਦਾ ਸਿੱਖ ਹੀ ਲਵੇ ਕਿ ਸਹੁਰੇ ਘਰ ਘਰ ਜਾ ਕੇ ਚਾਹ ਬਣਾਉਣੀ ਪੈ ਜਾਂਦੀ ਆ।
ਨਹੀਂ, ਮੈਂ ਚਾਹ ਬਣਾਉਂਦੀ ਤਾਂ ਸੀ, ਬਟ ਮੈਨੂੰ ਪਤਾ ਨਹੀਂ ਹੁਣ ਤੁਹਾਨੂੰ ਕਿਉਂ ਨਹੀਂ ਪਸੰਦ ਆਈ ਹੈਗੀ।
ਸਾਰਾ ਮੂਡ ਦਾ ਸਤਿਆਨਾਸ਼ ਕਰਤਾ। ਆਪ ਹੀ ਬਣਾਉਣੀ ਪੈਣੀ ਹੈ।
ਦੀਦੀ, ਤੁਸੀਂ ਮੂਡ ਨਾ ਆਫ ਕਰੋ, ਮੈਂ ਤੁਹਾਨੂੰ ਦੁਬਾਰਾ ਚਾਹ ਬਣਾ ਦਿੰਦੀ ਹਾਂ।
ਰਹਿਣ ਦੇ ਮੈਂਡੀ, ਜਿੱਦਾਂ ਤੂੰ ਹੁਣ ਰੰਗ ਲਾਏ ਆ ਉਹਦਾ ਤੂੰ ਦੁਬਾਰਾ ਲਾ ਦੂੰਗੀ। ਸਾਰਾ ਦਿਨ ਫੋਨ ਲਾ ਕੇ ਬੈਠੀ ਰਹਿੰਦੀ ਆ। ਬੰਦੇ ਨੂੰ ਇੰਨੀ ਸਮਝ ਤਾਂ ਹੋਣੀ ਚਾਹੀਦੀ ਹੈ ਕਿ ਕੋਲ ਆ ਕੇ ਬੰਦਾ ਦੇਖ ਲਵੇ ਕਿੱਦਾਂ ਕੰਮ ਕਰੀਦਾ, ਕਿੱਦਾਂ ਨਹੀਂ ਕਰੀਦਾ।
ਕੋਈ ਨਾ ਦੀਦੀ, ਮੈਂ ਕੰਮ ਸਿੱਖ ਲਵਾਂਗੀ, ਤੁਸੀਂ ਫਿਕਰ ਨਾ ਕਰੋ।
ਸਿੱਖ ਲੂੰਗੀ ਨਹੀਂ, ਸਿੱਖਣਾ ਪੈਣਾ ਹੀ ਆ। ਜਿਹਨੂੰ ਚਾਹ ਨਹੀਂ ਬਣਾਉਣੀ ਆਉਂਦੀ, ਉਹਨੂੰ ਰੋਟੀ ਸਬਜ਼ੀ ਕਿੱਥੋਂ ਆਉਂਦੀ ਹੋਣੀ ਆ? ਹੁਣ ਰਾਤ ਨੂੰ ਮੈਂ ਰੋਜ਼ ਰੋਟੀ ਸਬਜ਼ੀ ਬਣਾਉਂਗੀ ਨਾ, ਮੇਰੇ ਕੋਲ ਆ ਕੇ ਖੜੀ।
ਠੀਕ ਹੈ ਦੀਦੀ।
ਹਾਂ, ਨਾਲ ਤੈਨੂੰ ਪਤਾ ਹੋਣਾ ਚਾਹੀਦਾ ਕਿਹੜਾ ਸਮਾਨ ਕਿੱਥੇ ਪਿਆ ਤੇ ਕਿੱਦਾਂ ਬਣਾਈਦੀ ਹੈ।
ਮੈਂਡੀ, ਤੂੰ ਸਾਰਾ ਦਿਨ ਫੋਨ ਦੇਖਦੀ ਰਹਿੰਦੀ ਆ, ਤੇਰਾ ਮਨ ਨਹੀਂ ਭਰਦਾ ਹੈਗਾ? ਬੰਦੇ ਨੂੰ ਆਪ ਹੀ ਚਾਹੀਦਾ ਕਿ ਦੀਦੀ ਕੰਮ ਕਰਦੇ ਪਏ, ਮੈਂ ਕੋਲ ਆ ਕੇ ਖੜ੍ਹ ਹੀ ਜਾਵਾਂ, ਦੇਖ ਲਵਾਂ ਕੀ ਸਮਾਨ ਕਿੱਥੇ ਪਿਆ ਕਿੱਥੇ ਨਹੀਂ। ਪਤਾ ਰਿਸ਼ਤੇਦਾਰ ਵੀ ਮੈਨੂੰ ਕਹਿੰਦੇ ਆ ਕਿ ਇਹਨੂੰ ਕੰਮ ਤੇ ਲਾਇਆ ਕਰ।
ਠੀਕ ਹੈ ਦੀਦੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਕਿਸੇ ਨੂੰ ਵੀ ਸ਼ਿਕਾਇਤ ਦਾ ਮੌਕਾ ਨਹੀਂ ਦਊਂਗੀ।
ਠੀਕ ਆ ਮੈਂਡੀ, ਹੁਣ ਥੋੜ੍ਹੀ ਦੇਰ ਰੈਸਟ ਕਰ ਲਾ ਤੇ ਰਾਤ ਨੂੰ ਜੋ ਮੈਂ ਰੋਟੀ ਬਣਾਉਂਗੀ ਮੇਰੇ ਕੋਲ ਖੜ੍ਹ ਜੀ। ਠੀਕ ਹੈ?
ਠੀਕ ਹੈ ਦੀਦੀ।
ਚੱਲ ਆਪਣੇ ਕਮਰੇ 'ਚ ਜਾ ਕੇ ਆਰਾਮ ਕਰ ਲੈ, ਮੈਂ ਵੀ ਕਰ ਲਾਂ।
ਠੀਕ ਹੈ ਦੀਦੀ। ਸੁਣਿਓ,
ਹਾਂ ਮੈਂਡੀ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਕੀ ਹੋਇਆ?
ਅਨਿਕਾ ਦੀਦੀ ਨਾ, ਜੋ ਤੁਹਾਡੇ ਭਾਬੀ, ਅੱਜ ਕੱਲ ਕਾਫੀ ਮੈਨੂੰ ਬੋਲਦੇ ਆ।
ਹਾਂ।
ਮੈਨੂੰ ਰੋਜ਼ ਬੋਲਦੇ ਆ ਕਿ ਤੂੰ ਦਾਜ ਨਹੀਂ ਲੈ ਕੇ ਆਈ, ਤੂੰ ਕੱਪੜੇ ਨਹੀਂ ਵਧੀਆ ਲੈ ਕੇ ਆਈ।
ਕਿਉਂ? ਹੂੰ ਹੂੰ
ਅਜੇ ਮੇਰੇ ਵਿਆਹ ਨੂੰ ਟਾਈਮ ਹੀ ਦੇਖੋ ਕੀ ਹੋਇਆ, ਹਜੇ ਤਾਂ ਸਵਾ ਮਹੀਨਾ ਵੀ ਨਹੀਂ ਹੋਇਆ। ਐਦਾਂ ਮੈਨੂੰ ਬੋਲਣਗੇ, ਐਦਾਂ ਚੰਗਾ ਥੋੜੀ ਲੱਗਦਾ।
ਹਾਂ। ਹਾਂ, ਤੂੰ ਮੈਂਡੀ ਜ਼ਿਆਦਾ ਨਾ ਸੋਚਿਆ ਕਰ, ਭਾਬੀ ਮੇਰੀ ਮਾਂ ਸਮਾਨ ਆ। ਮੰਮੀ ਤੋਂ ਬਾਅਦ ਹੁਣ ਭਾਬੀ ਹੋਈ ਆ। ਜਿਵੇਂ ਭਾਬੀ ਕਹਿੰਦੀ ਤੂੰ ਕਹਿਣਾ ਮੰਨਿਆ ਕਰ ਉਹਨਾਂ ਦਾ।
ਉਹ ਤਾਂ ਗੱਲ ਤੁਹਾਡੀ ਠੀਕ ਆ, ਬਟ ਹੁਣ ਅਸੀਂ ਦੋਨੋਂ ਹੀ ਆ ਘਰ 'ਚ, ਇੱਦਾਂ ਮੈਨੂੰ ਰੂਡ ਬਿਹੇਵ ਕਰਨਗੇ, ਐਦਾਂ ਥੋੜੀ ਚੱਲੇਗਾ ਸਾਨੂੰ ਦੋਨਾਂ ਨੂੰ।
ਚੱਲ ਬੱਸ ਕਰ ਯਾਰ, ਤੂੰ ਐਵੇਂ ਰੌਲਾ ਨਾ ਤੂੰ ਬਹੁਤਾ ਪਾਇਆ ਕਰ।
ਰੈਸਟ ਕਰਵਾ ਲਓ ਜਿੰਨਾ ਮਰਜ਼ੀ। ਇੱਕ ਕੱਪ ਚਾਹ ਕਹੀ ਸੀ, ਉਹ ਵੀ ਨਹੀਂ ਚੱਜ ਦੀ ਬਣੀ ਹੈਗੀ। ਪਤਾ ਨਹੀਂ ਮਾਂ ਪਿਓ ਨੇ ਕੁਛ ਸਿਖਾਇਆ ਹੀ ਨਹੀਂ ਆਪਣੀ ਕੁੜੀ ਨੂੰ। ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਹੈ। ਬੰਦਾ ਚਾਹ ਦਾ ਕੱਪ ਤਾਂ ਬਣਾ ਹੀ ਲੈਂਦਾ, ਛੋਟੇ ਬੱਚੇ ਨੂੰ ਵੀ ਚਾਹ ਬਣਾਉਣੀ ਆਉਂਦੀ ਆ, ਇਹਨੂੰ ਨਹੀਂ ਆਉਂਦੀ ਚਾਹ ਬਣਾਉਣੀ। ਉੱਤੋਂ ਆ ਗਈ ਖਾਲੀ ਹੱਥ। ਇੱਕ ਸੜਿਆ ਸੂਟ ਦਿੱਤਾ, ਉਹ ਵੀ ਨਹੀਂ ਮੈਨੂੰ ਪਸੰਦ ਆਇਆ ਹੈਗਾ। ਬੰਦਾ ਸੂਟ ਤਾਂ ਚੱਜ ਦਾ ਦੇਵੇ। ਮੈਂ ਇਕੱਲੀ ਇਕੱਲੀ ਜਠਾਣੀ ਸੀਗੀ, ਹੋਰ ਕੋਈ ਤਾਂ ਹੈ ਵੀ ਨਹੀਂ ਹੈਗਾ। ਮੇਰੇ ਵਾਰੀ ਇੰਨੇ ਵਧੀਆ ਵਧੀਆ ਸੂਟ ਆਏ ਸੀ ਸਾਰਿਆਂ ਨੂੰ। ਦੇਖਦੀ ਪਈ ਹਾਂ ਕਰਵਾ ਚੌਥ ਆਉਂਦਾ ਪਿਆ, ਕੀ ਲੈ ਕੇ ਆਉਂਦੇ ਆ ਇਹਦੇ ਵਾਸਤੇ। ਨਾ ਇਹਨੂੰ ਕੁਛ ਆਉਂਦਾ ਨਾ ਵਾਸਤਾ, ਸਾਰਾ ਕੁਛ ਮੈਨੂੰ ਸਿਖਾਉਣਾ ਪੈਣਾ, ਸਾਰੀ ਮੈਨੂੰ ਮਿਹਨਤ ਦੁਬਾਰਾ ਕਰਨੀ ਪੈਣੀ ਹੈ। ਮੈਂ ਸੋਚਿਆ ਸੀ ਇਹਦਾ ਮੈਂ ਥੋੜ੍ਹਾ ਜਿਹਾ ਸੁੱਖ ਲੈ ਲੂੰਗੀ, ਪਰ ਨਾ, ਮੈਨੂੰ ਲੱਗਦਾ ਸੁੱਖ ਹੋ।
ਦੀਦੀ, ਤੁਸੀਂ ਮੇਰੇ ਬਾਰੇ ਏਦਾਂ ਸੋਚਦੇ ਆ? ਇੰਨਾ ਕੁਝ ਬੋਲਦੇ ਤੁਸੀਂ ਮੇਰੇ ਬਾਰੇ? ਤੁਹਾਡੇ ਦਿਲ 'ਚ ਇੰਨਾ ਜ਼ਹਿਰ ਆ ਮੇਰੇ ਲਈ?
ਚੱਲ ਵੈਸੇ ਮੈਂਡੀ, ਤੂੰ ਆਪਣੇ ਕੰਨੀ ਸੁਣ ਲਿਆ ਨਾ, ਇਹ ਵਧੀਆ ਹੀ ਹੋ ਗਿਆ। ਮੈਂ ਕੁਛ ਗਲਤ ਨਹੀਂ ਕਿਹਾ ਹੈਗਾ। ਨਾ ਕੁਛ ਆਉਂਦਾ ਨਾ ਵਾਸਤਾ, ਖਾਲੀ ਹੱਥ ਆ ਗਈ। ਤੈਨੂੰ ਨਹੀਂ ਪਤਾ ਸੀਗਾ ਕੱਲੀ ਕੱਲੀ ਮੈਂ ਜਠਾਣੀ ਆ? ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਇੰਨਾ ਦਾਜ ਆਇਆ ਸੀ, ਲੋਕੀ ਖੜ ਖੜ ਦੇਖਦੇ ਸੀਗੇ। ਇੱਕ ਜਠਾਣੀ ਨੂੰ ਸੂਟ ਨਹੀਂ ਸਰਿਆ ਹੈਗਾ।
ਰਿਸ਼ਤੇਦਾਰਾਂ ਨੂੰ ਜਿਨ੍ਹਾਂ ਨੂੰ ਮਰਜ਼ੀ ਪੁੱਛ ਲਈ ਕਿ ਸਾਰਿਆਂ ਨੂੰ ਕੱਲੇ ਕੱਲੇ ਨੂੰ ਮਰਜ਼ੀ ਦਾ ਸੂਟ ਸਵਾਇਆ ਸੀਗਾ ਅਸੀਂ, ਤੇ ਮੇਰੀ ਵਾਰੀ ਮਰਜ਼ੀ ਦੇ ਕੀ, ਮੈਨੂੰ ਸੂਟ ਹੀ ਨਹੀਂ ਚੱਜ ਦਾ ਮਿਲਿਆ ਹੈਗਾ। ਕੱਲਾ ਕੱਲਾ ਮੇਰਾ ਦਿਓਰ ਸੀ, ਇੰਨੇ ਮੈਨੂੰ ਲਾਡ ਚਾਅ ਸੀਗੀ ਇਹਦੇ ਨਾਲ, ਸਾਰੇ ਮੇਰੇ ਚੂਰ ਚੂਰ ਕਰਕੇ ਰੱਖਤੇ। ਮੈਂ ਚੰਗਾ ਭਲਾ ਕਿਹਾ ਸੀ ਇੱਥੇ ਨਾ ਰਿਸ਼ਤਾ ਕਰੋ, ਪਰ ਮੇਰੀ ਕਿਹੜਾ ਕੋਈ ਸੁਣਦਾ ਵਾ।
ਦੀਦੀ, ਵਿਆਹ ਦਾ ਚਾਅ ਕਿਹਨੂੰ ਨਹੀਂ ਹੁੰਦਾ? ਮੇਰੇ ਮਾਪੇ ਨੇ ਜਿੰਨਾ ਵੀ ਕੀਤਾ, ਵਧੀਆ ਕੀਤਾ ਆਪਣੇ ਵੱਲੋਂ। ਹੁਣ ਤੁਹਾਨੂੰ ਨਹੀਂ ਪਸੰਦ ਆਇਆ ਤਾਂ ਮੇਰਾ ਕੀ ਕਸੂਰ ਇਹਦੇ 'ਚ? ਇਹ ਤੁਹਾਡੀ ਆਪਣੀ ਸੋਚ ਆ।
ਅੱਛਾ, ਹੁਣ ਕੱਲ ਦੀ ਆਈ ਨੂੰ ਗੱਲਾਂ ਵੀ ਆਉਣ ਲੱਗ ਗਈਆਂ।
ਦੀਦੀ, ਗੱਲਾਂ ਦੀ ਗੱਲ ਨਹੀਂ, ਤੁਸੀਂ ਮੈਨੂੰ ਆਪ ਬੋਲਣ ਤੇ ਮਜਬੂਰ ਕੀਤਾ ਆ। ਤੁਸੀਂ ਮੇਰੇ ਪੇਰੈਂਟਸ ਬਾਰੇ ਕੁਝ ਵੀ ਬੋਲੋਗੇ ਤਾਂ ਮੈਂ ਬੋਲਾਂ ਵੀ ਨਾ ਹੁਣ?
ਤੇ ਹੁਣ ਮੈਂ ਬੋਲਾਂ ਵੀ ਨਾ? ਚਾਹ ਤੈਨੂੰ ਨਹੀਂ ਬਣਾਉਣੀ ਆਉਂਦੀ, ਕੰਮ ਕਰਨਾ ਤੈਨੂੰ ਨਹੀਂ ਕੋਈ ਆਉਂਦਾ, ਗਹਿਣਾ ਗੱਟਾ ਤੂੰ ਨਹੀਂ ਨਾਲ ਲੈ ਕੇ ਆਈ ਹੈਗੀ। ਜਦੋਂ ਮੇਰਾ ਦਿਓਰ ਕੁਵਾਰਾ ਸੀ ਨਾ, ਮੇਰੇ ਮਾਪੇ ਉਹਦੇ ਕੱਪੜੇ ਲੈ ਕੇ ਆਉਂਦੇ ਹੁੰਦੇ ਸੀ, ਜਦ ਕਿ ਉਹ ਕੁਵਾਰਾ ਸੀਗਾ। ਜੇ ਉਹਦੇ ਉਸ ਟਾਈਮ ਨਾ ਲੈ ਕੇ ਆਉਂਦੇ ਤਾਂ ਉਹਨੂੰ ਕਿੰਨਾ ਦੁੱਖ ਲੱਗਦਾ।
ਦੀਦੀ, ਵੈਸੇ ਸਾਰੇ ਸਹੀ ਹੀ ਕਹਿੰਦੇ ਆ, ਜਿੱਥੇ ਰੱਬ ਧੀਆਂ ਦਵੇ ਨਾ, ਉੱਥੇ ਪੈਸਾ ਵੀ ਜ਼ਰੂਰ ਦੇਣਾ ਚਾਹੀਦਾ ਰੱਬ ਨੂੰ, ਤਾਂ ਜੋ ਕਿਸੇ ਧੀ ਦੇ ਮਾਪੇ ਨੂੰ ਗੱਲਾਂ ਨਾ ਸੁਣਨੀਆਂ ਪੈਣ।
ਮੈਨੂੰ ਨਾ ਜ਼ਿਆਦੀਆਂ ਮੱਤਾਂ ਨਾ ਦੇ, ਮੈਨੂੰ ਸਭ ਪਤਾ। ਮੈਨੂੰ ਗਿਆਨ ਦੇਣ ਲੱਗੀ ਹੋਈ।
ਮੈਂ ਤਾਂ ਦੀਦੀ ਤੁਹਾਡੀ ਸੋਚ ਤੋਂ ਹੈਰਾਨ ਆ। ਲੋਕ ਕਿੱਥੇ ਦੇ ਕਿੱਥੇ ਪਹੁੰਚ ਗਏ ਆ। ਲੋਕੀ ਦਾਜ ਦਾ ਵਿਰੋਧ ਕਰਦੇ ਆ ਤੇ ਤੁਸੀਂ ਦਾਜ ਦੀਆਂ ਗੱਲਾਂ ਲੈ ਕੇ ਬੈਠੇ ਆ। ਦਾਜ ਤਾਂ ਉਹੀ ਲੋਕ ਮੰਗਦੇ ਆ ਜਿਹੜੇ ਨਿਕੰਮੇ ਹੁੰਦੇ ਆ, ਜਿਹੜੇ ਕਮਾ ਨਹੀਂ ਸਕਦੇ, ਜਿਨ੍ਹਾਂ ਨੇ ਕਦੇ ਕੁਝ ਦੇਖਿਆ ਨਹੀਂ ਹੁੰਦਾ। ਮੇਰੇ ਮਾਪੇ ਨੇ ਮੈਨੂੰ ਇੰਨਾ ਪੜ੍ਹਾਇਆ ਲਿਖਾਇਆ, ਇਹ ਵੀ ਇੱਕ ਗਹਿਣਾ ਹੀ ਆ ਮੇਰਾ। ਮੈਂ ਪਹਿਲਾਂ ਵੀ ਜੌਬ ਕਰਦੀ ਸੀ ਤੇ ਮੈਂ ਹੁਣ ਵੀ ਜੌਬ ਕਰ ਸਕਦੀ ਹਾਂ ਦੀਦੀ। ਮੈਂ ਮਹੀਨੇ ਦਾ ਆਰਾਮ ਨਾਲ ਤੀਹ ਤੋਂ ਚਾਲੀ ਹਜ਼ਾਰ ਰੁਪਇਆ ਕਮਾ ਸਕਦੀ ਹਾਂ। ਮੇਰੇ 'ਚ ਇੰਨਾ ਟੈਲੈਂਟ ਤੇ ਗਟਸ ਹੈਗੇ ਆ। ਤੁਹਾਡੇ 'ਚ ਹੈਗਾ ਇੰਨਾ ਟੈਲੈਂਟ ਤੇ ਗਟਸ? ਤੁਸੀਂ ਕਮਾ ਸਕਦੇ ਆ ਮਹੀਨੇ ਦਾ ਤੀਹ ਤੋਂ ਚਾਲੀ ਹਜ਼ਾਰ ਰੁਪਇਆ? ਮੈਂ ਤਾਂ ਕਹਿੰਦੀ ਹਰ ਮਾਂ-ਬਾਪ ਨੂੰ ਆਪਣੀ ਧੀ ਨੂੰ ਜ਼ਰੂਰ ਪੜ੍ਹਾਉਣਾ ਚਾਹੀਦਾ ਆ। ਜਿਹੜੇ ਉਹ ਪੈਸੇ ਦਾਜ ਤੇ ਲਗਾਉਂਦੇ ਆ, ਉਹ ਪੈਸੇ ਉਹਨਾਂ ਨੂੰ ਆਪਣੀ ਧੀ ਦੀ ਪੜ੍ਹਾਈ ਤੇ ਲਗਾਉਣੇ ਚਾਹੀਦੇ ਆ, ਤਾਂ ਜੋ ਕਿਸੇ ਧੀ ਨੂੰ ਆਪਣੇ ਸਹੁਰੇ ਅੱਗੇ ਹੱਥ ਨਾ ਅੱਡਣੇ ਪੈਣ। ਤੁਹਾਡੇ ਵਰਗੇ ਲੋਕ ਅਜੇ ਵੀ ਇਸ ਦੁਨੀਆ 'ਚ ਹੈਗੇ ਆ, ਤਾਂ ਹੀ ਤਾਂ ਲੋਕ ਧੀਆਂ ਜੰਮਣ ਤੋਂ ਡਰਦੇ ਆ। ਦੀਦੀ, ਦੋ ਮਿੰਟ ਰੁਕੋ। ਜੈਵਿਕਾ ਪੁੱਤ, ਇੱਧਰ ਆਈ। ਦੇਖੋ ਦੀਦੀ, ਰੱਬ ਨੇ ਤੁਹਾਨੂੰ ਵੀ ਇੱਕ ਧੀ ਦਿੱਤੀ ਆ, ਇਹਦਾ ਵੀ ਅੱਗੇ ਵਿਆਹ ਹੋਣਾ। ਟਾਈਮ ਦਾ ਕੁਝ ਨਹੀਂ ਪਤਾ ਹੁੰਦਾ ਕਦੋਂ ਕਿੱਦਾਂ ਦਾ ਆ ਜਾਵੇ। ਇੰਨਾ ਹੰਕਾਰ ਚੰਗਾ ਨਹੀਂ ਹੁੰਦਾ ਦੀਦੀ।
ਸੋਰੀ ਮੈਂਡੀ, ਮੈਨੂੰ ਮਾਫ ਕਰ ਦੇ। ਪਤਾ ਨਹੀਂ ਮੈਂ ਤੈਨੂੰ ਕੀ ਕੀ ਸੁਣਾਉਂਦੀ ਰਹੀ। ਰੱਬ ਦਾ ਦਿੱਤਾ ਮੇਰੇ ਕੋਲ ਸਾਰਾ ਕੁਛ ਆ, ਤਾਂ ਵੀ ਮੇਰੇ ਮਨ 'ਚ ਪਤਾ ਨਹੀਂ ਕਿੱਦਾਂ ਲਾਲਚ ਆ ਗਿਆ ਕਿ ਮੈਨੂੰ ਤੇਰੇ ਘਰਦਿਆਂ ਕੋਲੋਂ ਇਹ ਨਹੀਂ ਮਿਲਿਆ, ਮੈਨੂੰ ਕੱਪੜੇ ਨਹੀਂ ਮਿਲੇ, ਸਾਨੂੰ ਦਾਜ ਨਹੀਂ ਮਿਲਿਆ। ਮੈਂ ਤਾਂ ਭੁੱਲ ਹੀ ਗਈ ਸੀ ਕਿ ਮੈਂ ਵੀ ਇੱਕ ਧੀ ਦੀ ਮਾਂ ਵਾਂ।